ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਬੁਲਟ ਦਾ ਨਾ ਕਰੀ ਜਾਂਦੇ ਸੀ ਕੰਮ। ਇਹਦੇ ਆ ਜਿਹੜੇ ਵਾਲ ਹੁੰਦੇ ਆ, ਟੈਪਟ ਵਾਲ ਜਿਹੜੇ ਆ, ਠੀਕ ਆ, ਇਹ ਆਪਾਂ ਨਵੇਂ ਲਾਏ ਨੇ, ਨਵੇਂ ਇੰਸਟਾਲ ਇਹਦੇ ਵਿੱਚ ਕਰ ਦਿੱਤੇ ਨੇ। ਇਹ ਰੋਇਲ ਐਨਫੀਲਡ ਦੇ ਜੈਨੂਇਨ ਟੈਪਟ ਵਾਲ ਜਿਹੜੇ ਆਪਾਂ ਫਿੱਟ ਕੀਤੇ ਨੇ। ਤੇ ਨੰਬਰ 2 ਤੇ ਆਹ ਵਾਲੀਆਂ ਜਿਹੜੀਆਂ ਕਿੱਲੀਆਂ ਹੁੰਦੀਆਂ ਨੇ, ਇਹਨਾਂ ਨੂੰ ਆਪਾਂ ਕਹਿੰਦੇ ਕੇਮ ਸਪੈਂਡਲ ਹੁੰਦਾ, ਵੈਸੇ ਅਸਲ ਦੇ ਵਿੱਚ ਨਾਮ ਇਹਨਾਂ ਦਾ ਕੇਮ ਸਪੈਂਡਲ ਹੁੰਦਾ ਤੇ ਇਹਨੂੰ ਕਿੱਲੀਆਂ ਕਹਿ ਦਿੰਦੇ ਨੇ ਟੈਮਕ ਗਰਾਰੀ ਵਾਲੀਆਂ ਆਪਾਂ। ਤੇ ਇਹ ਵੀ ਆਪਾਂ ਇਹਦੇ ਵਿੱਚ ਨਵੀਆਂ ਲਾ ਦਿੱਤੀਆਂ ਨੇ, ਠੋਕ ਦਿੱਤੀਆਂ ਨੇ, ਇੰਸਟਾਲ ਕਰ ਦਿੱਤੀਆਂ ਨੇ। ਸੋ ਗੱਲ ਇਹ ਆ ਵੀ ਕਈ ਭਰਾਵਾਂ ਨੂੰ ਇਹਦੇ ਰੇਟ ਦੇ ਬਾਰੇ ਪੱਕਾ ਜਾਣਕਾਰੀ ਨਹੀਂ, ਸੋ ਇਸ ਵਾਸਤੇ ਵੀਡੀਓ ਬਣਾਉਂਦੇ ਆਪਾਂ ਵੀਡੀਓ ਬਣਾ ਰਹੇ ਹਾਂ। ਤੇ ਜਿਹੜੀਆਂ ਇਹਦੀਆਂ ਆਹ ਕੇਮ ਵਾਲੀਆਂ ਕਿੱਲੀਆਂ ਹੁੰਦੀਆਂ ਨੇ, ਮਤਲਬ ਗਰਾਰੀਆਂ ਹੁੰਦੀਆਂ ਨੇ ਟਾਈਮਿੰਗ ਵਾਲੀਆਂ ਜਿਹੜੀਆਂ ਦੋ ਮੇਨ ਕੇਮਾਂ ਦੀਆਂ, ਇਹ ਕਿੱਲੀਆਂ ਦਾ ਇਹਦਾ ਅਸਲ ਨਾਮ ਹੁੰਦਾ ਜੀ ਕੇਮ ਸਪੈਂਡਲ ਕਿੱਟ ਇਹਨਾਂ ਨੂੰ ਕਹਿੰਦੇ ਆ। ਤੇ ਇਹਦੇ ਰੇਟ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਤੁਹਾਨੂੰ ਦਿਖਾ ਦਿੰਦੇ ਹਾਂ ਆਪਾਂ ਡੱਬੀ ਇਹਦੀ। ਆਹ ਦੇਖੋ ਜੀ, ਇਹ ਓਰੀਜਨਲ ਰੋਇਲ ਐਨਫੀਲਡ ਦੀ ਏਜੰਸੀ ਦੇ ਵਿੱਚੋਂ ਆਪਾਂ ਇਹਨੂੰ ਪਰਚੇਜ਼ ਕੀਤਾ ਤੇ ਇਹਦਾ ਰੇਟ ਤੁਸੀਂ ਦੇਖ ਸਕਦੇ ਹੋ ਜੀ, 608 ਰੁਪਏ ਇਹਦਾ MRP ਹੈ ਜੀ, ਠੀਕ ਆ, ਯਾਨੀ ਕਿ 600 ਰੁਪਏ ਦੀਆਂ ਆਪਾਂ ਨੂੰ ਇਹ ਮਿਲ ਜਾਂਦੀਆਂ ਨੇ। ਤੇ ਅਸਲੀ ਨਾਮ ਇਹਦਾ ਜਿਹੜਾ ਉਹ ਹੈਗਾ ਜੀ ਕੇਮ ਸਪੈਂਡਲ ਕਿੱਟ। ਸੋ ਇਹ ਵੀਡੀਓ ਵਿਦਵਾਨ ਬੰਦਿਆਂ ਲਈ ਨਹੀਂ ਗੀ, ਜਿਹੜੇ ਬੰਦੇ ਕਾਰੀਗਰ ਨੇ, ਜਿਹੜੇ ਉਸਤਾਦ ਲੋਕ ਆ, ਉਹਨਾਂ ਵਾਸਤੇ ਇਹ ਵੀਡੀਓ ਬਿਲਕੁਲ ਨਹੀਂ ਗੀ। ਜਿਹੜੇ ਬਿਗਨਰ ਨੇ ਵਿਚਾਰੇ, ਨਵਾਂ ਹਜੇ ਕੰਮ ਕੀਤਾ ਜਾਂ ਨਵਾਂ ਨਵਾਂ ਕੰਮ ਕਰਨਾ ਚਾਹੁੰਦੇ ਨੇ, ਉਹਨਾਂ ਵਾਸਤੇ ਇਹ ਵੀਡੀਓ ਆ, ਕਿਉਂਕਿ ਉਸਤਾਦ ਬੰਦਿਆਂ ਨੂੰ ਸਾਰਾ ਕੁਝ ਪਤਾ, ਕੁਝ ਦੱਸਣ ਦੀ ਲੋੜ ਨਹੀਂ ਹੁੰਦੀ। ਸੋ ਆਪਾਂ ਵੀ ਬਹੁਤੇ ਸਿਆਣੇ ਨਹੀਂ ਹੈਗੇ ਵੀਰੇ, ਤੇ ਜਿੰਨੀ ਕੁ ਜਾਣਕਾਰੀ ਹੁੰਦੀ ਉਨੀ ਕੁ ਆਪਾਂ ਸ਼ੇਅਰ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੁਹਾਡੇ ਨਾਲ। 608 ਰੁਪਈਏ ਦਾ ਰੇਟ ਆ ਜੀ ਤੇ ਕੇਮ ਸਪੈਂਡਲ ਕਿੱਟ ਇਹਦਾ ਨਾਮ ਹੈ ਜੀ। ਇਹ ਕਿੱਲੀਆਂ ਫਸਟ ਓਵਰ ਨੇ, ਮਤਲਬ ਕਿ ਪਹਿਲਾਂ ਇਹ ਸਟੈਂਡਰਡ ਸਾਈਜ਼ ਆਪਾਂ ਪੱਟੀਆਂ ਨੇ ਜਿਹੜੀਆਂ ਕਿੱਲੀਆਂ, ਹੁਣ ਇਹ ਕਿੱਲੀਆਂ ਆਪਾਂ ਫਸਟ ਓਵਰ ਠੋਕੀਆਂ ਨੇ, 1 ਨੰਬਰ ਓਵਰ, ਠੀਕ ਆ। ਸੋ ਇਹ ਸੀ ਅੱਜ ਦੀ ਜਾਣਕਾਰੀ ਦੋਸਤੋ, ਕਿਵੇਂ ਲੱਗੀ ਜਰੂਰ ਦੱਸਿਓ। ਤੇ ਜੇਕਰ ਕੋਈ ਭਰਾ ਆ ਟੈਪਟ ਵਾਲਾਂ ਦਾ ਪ੍ਰਾਈਸ ਵੀ ਜਾਣਨਾ ਚਾਹੁੰਦਾ ਤਾਂ ਕਮੈਂਟ ਕਰ ਸਕਦਾ, ਆਪਾਂ ਉਹਦੀ ਇੱਕ ਅਲੱਗ ਤੋਂ ਵੀਡੀਓ ਬਣਾ ਦਿਆਂਗੇ, ਕਿਉਂਕਿ ਜ਼ਿਆਦਾ ਲੰਮੀ ਵੀਡੀਓ ਕੋਈ ਦੇਖਦਾ ਨਹੀਂ। ਫਿਰ ਆਪਾਂ ਨਵੀਂ ਵੀਡੀਓ ਬਣਾ ਕੇ ਉਹ ਮਿੰਟ ਡੇਢ ਮਿੰਟ ਦੀ ਵੀਡੀਓ ਅਲੱਗ ਬਣਾ ਲਾਂਗੇ, ਉਹਦਾ ਵੀ ਆਪਾਂ ਰੇਟ ਦੱਸਦਾ। ਜਾਂ ਹੋਰ ਵੀ ਕਿਸੇ ਵੀ ਪਾਰਟ ਬਾਰੇ ਤੁਹਾਨੂੰ ਜਾਣਕਾਰੀ ਚਾਹੀਦੀ, ਉਹਦਾ ਪ੍ਰਾਈਸ ਕੀ ਆ ਓਰੀਜਨਲ ਦਾ, ਜੈਨੂਇਨ ਦਾ, ਰੋਇਲ ਐਨਫੀਲਡ ਦਾ, ਤਾਂ ਸਾਨੂੰ ਕਮੈਂਟ ਕਰ ਸਕਦਾ ਜੀ, ਆਪਾਂ ਉਹਦੇ ਤੇ ਇੱਕ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ ਜੀ।